ਪੰਜਾਬ ਸਰਕਾਰ ਭਾਵੇਂ ਗੈਰ ਕਾਨੂੰਨੀ ਮਾਈਨਿੰਗ ਰੋਕਣ ਦੇ ਕਈ ਦਾਅਵੇ ਕਰ ਰਹੀ ਹੈ, ਪਰ ਫਿਰ ਵੀ ਮਾਈਨਿੰਗ ਮਾਫੀਆ ਰਾਤ ਦੇ ਹਨੇਰੇ 'ਚ ਨਾਜਾਇਜ਼ ਮਾਈਨਿੰਗ ਕਰਨ ਤੋਂ ਪਿੱਛੇ ਨਹੀਂ ਹਟ ਰਹੇ। ਇਸੇ ਤਰ੍ਹਾਂ ਦਾ ਹੀ ਇੱਕ ਮਾਮਲਾ ਸਾਹਮਣੇ ਆਇਆ ਹੈ ਕਸਬਾ ਮਾਹਿਲਪੁਰ ਤੋਂ ਕੁਝ ਕਿਲੋਮੀਟਰ ਦੀ ਦੂਰੀ ਤੇ ਸਥਿਤ ਪਿੰਡ ਹਵੇਲੀ ਵਿਖੇ, ਜਿੱਥੇ ਕਿ ਨਾਜਾਇਜ਼ ਮਾਈਨਿੰਗ ਬੰਦ ਹੋਣ ਦਾ ਨਾਮ ਨਹੀਂ ਲੈ ਰਹੀ। ਇੱਥੇ ਦੱਸ ਦਈਏ ਕਿ ਇਹ ਸਭ ਨਾਜਾਇਜ਼ ਰੇਤੇ ਦੀਆਂ ਗੱਡੀਆਂ ਮਾਹਿਲਪੁਰ ਦੇ ਮੁੱਖ ਚੌਂਕ ਤੋਂ ਬੇਖੌਫ ਹੋ ਕੇ ਲੰਘ ਰਹੀਆਂ ਹਨ ਤੇ ਪੁਲਿਸ ਪ੍ਰਸ਼ਾਸਨ ਇਹ ਸਭ ਚੁੱਪੀ ਧਾਰ ਕੇ ਬੈਠਾ ਹੈ। ਇਸ ਸੰਬੰਧੀ ਜਦੋਂ ਪੱਤਰਕਾਰਾਂ ਵੱਲੋਂ ਹੋ ਰਹੀ ਨਜਾਇਜ਼ ਮਾਈਨਿੰਗ ਨੂੰ ਲੈ ਕੇ ਛਾਪਾ ਮਾਰਿਆ ਤਾਂ ਉੱਥੇ ਹੀ ਰੇਤ ਮਾਫੀਆ ਵੱਲੋਂ ਹਵੇਲੀ ਦੇ ਚੋਅ ਵੀ ਨਜਾਇਜ਼ ਮਾਈਨਿੰਗ ਕਰਦਿਆਂ ਕਰੀਬ ਦਸ ਦਸ ਫੁੱਟ ਡੂੰਘੇ ਟੋਏ ਪਾਏ ਹੋਏ ਸਨ। ਇਸ ਸੰਬੰਧੀ ਪਿੰਡ ਦੇ ਹੀ ਵਾਤਾਵਰਣ ਪ੍ਰੇਮੀਆਂ ਵੱਲੋਂ ਮਾਈਨਿੰਗ ਮਾਫੀਆ ਦੇ ਖਿਲਾਫ ਪੁਲਿਸ ਨੂੰ ਗੁਪਤ ਸੂਚਨਾ ਵਿੱਚ ਸੂਚਿਤ ਵੀ ਕੀਤਾ ਜਾ ਚੁੱਕਾ ਹੈ, ਪਰ ਕੋਈ ਵੀ ਸੁਣਵਾਈ ਨਹੀਂ ਹੋ ਰਹੀ। ਉਹਨਾਂ ਦੱਸਿਆ ਕਿ ਉਹਨਾਂ ਵੱਲੋਂ ਚੋਅ ਵੱਲ ਵੀ ਜਾਣਾ ਛੱਡ ਦਿੱਤਾ ਗਿਆ ਹੈ, ਕਿਉਂਕਿ ਉਹਨਾਂ ਨੂੰ ਡਰ ਹੈ ਕਿ ਮਾਈਨਿੰਗ ਮਾਫੀਆ ਉਹਨਾਂ ਤੇ ਸ਼ੱਕ ਦੇ ਆਧਾਰ ਤੇ ਹਮਲਾ ਨਾ ਕਰ ਦੇਵੇ। ਉਧਰ ਜਦੋਂ ਵਿਭਾਗ ਦੇ ਅਧਿਕਾਰੀਆਂ ਐਸਡੀਓ ਹਰਜਿੰਦਰ ਸਿੰਘ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਕੋਈ ਵੀ ਤਸੱਲੀ ਬਖਸ਼ ਜਵਾਬ ਨਹੀਂ ਦਿੱਤਾ।
ਹਾਂ ਜੀ, ਆਪਣਾ?
ਜਸਵੰਤ ਸਿੰਘ ਆ ਜੀ।
ਕਿਹੜੇ ਪਿੰਡ ਖੜੇ ਅਸੀਂ?
ਨੌ ਨੀਤਪੁਰ ਖੜੇ ਆ ਜੀ ਆਪਾਂ।
ਕੀ ਮਾਮਲਾ ਇੱਥੇ ਦਾ?
ਇੱਥੇ ਆ ਦੇਖ ਲਓ ਜੀ, ਖੱਡੇ ਕਿੱਦਾਂ ਪਾਏ ਹੋਏ, ਉਧਰ ਬੰਦ ਕੀਤਾ, ਸਾਰਾ ਕੋਰ ਦਿੱਤਾ। ਪਾਣੀ ਸਿੱਧਾ ਟੋਲੀਆਂ ਤੋਂ ਸਾਡੇ ਆਉਂਦਾ ਤਾਂ ਸਿੱਧਾ ਇੱਧਰ ਨੂੰ ਪੈਂਦਾ, ਚੋ 'ਚ ਘੱਟ ਪੈਂਦਾ, ਤੇ ਜੇ ਚੋ ਆ ਜਾਵੇ ਤਾਂ ਬੰਨ ਇੱਧਰ ਸਾਰਾ ਖੇਤ ਰੁੜ ਜਾਣੇ ਆ ਜੀ।
ਜਦੋਂ ਚੱਕ ਹੁੰਦੇ ਸੀ ਉਦੋਂ ਕਿਹਾ ਨਹੀਂ ਇਹਨਾਂ ਨੂੰ ਆ ਕੇ ਪੰਚਾਇਤ ਨੇ?
ਇਹਨਾਂ ਨੂੰ ਕਿਹਾ ਸੀਗਾ ਜੀ, ਮੈਂ ਮੈਂ ਆ ਕੇ ਵੀ ਕਿਹਾ ਸੀਗਾ, ਸਰਪੰਚ ਨੇ ਵੀ ਕਿਹਾ ਸੀਗਾ ਵੀ ਤਿੰਨ ਫੁੱਟ ਤੋਂ ਵਾਧੂ ਨਾ ਚੱਕਿਓ ਭਾਈ, ਹਟਵਾਂ ਚੱਕਿਓ। ਇਹਨੇ ਆ ਦੇਖ ਲਓ, ਅਸੀਂ ਇੱਧਰ ਬਲੋਕ ਲਾਉਣੇ ਆ, ਪੱਕੀ ਸੜਕ ਬਣਾਉਣੀ ਆ ਬਲੋਕਾਂ ਦੀ, ਇਹ ਬਲੋਕ ਇੱਥੇ ਰਹਿ ਜਾਣਗੇ ਜੀ। ਆ ਇੰਨਾ ਉੱਚਾ ਘਲ ਜਾਣੇ ਇਹੋ ਝੱਟ ਖਾਰ ਪੈ ਜਾਣੀ ਆ।
ਪਹਿਲਾਂ ਵੀ ਖਬਰਾਂ ਲੱਗਦੀਆਂ ਰਹੀਆਂ ਮਾਈਨਿੰਗ ਦੀਆਂ, ਪ੍ਰਸ਼ਾਸਨ ਨਾਲੋਂ ਕੋਈ ਕਾਰਵਾਈ ਨਹੀਂ। ਕੀ ਲੱਗਦਾ ਕਿ ਇਹ ਪ੍ਰਸ਼ਾਸਨ ਨਾਲ ਮਿ- ਮਿਲੀ ਭੁਗਤਣਾ ਹੋ ਰਿਹਾ ਹੈ ਸਾਰੇ?
ਇਹ ਤਾਂ ਮਿਲੀ ਭੁਗਤਣਾ ਹੋ ਸਕਦਾ। ਜੇ ਪ੍ਰਸ਼ਾਸਨ ਨੇ ਨਹੀਂ ਸਾਡੇ ਇਹ ਪਿੰਡ ਦਾ ਕੁਛ ਸੋਚਣਾ ਤਾਂ ਅਸੀਂ ਉੱਥੇ ਧਰਨਾ ਲਾਵਾਂਗੇ ਆ ਕੇ ਜੀ ਚੱਬੇਵਾਲ।
ਕਿੱਥੇ ਲਾਵਾਂਗੇ ਚੱਬੇ?
ਚੱਬੇਵਾਲ ਲਾਵਾਂਗੇ ਰੋਡ ਤੇ, ਸਾਡੀ ਨਹੀਂ ਸੁਣਵਾਈ ਕੀਤੀ ਤਾਂ ਪ੍ਰਸ਼ਾਸਨ ਨੇ।
ਤੇ ਇਸ ਸੰਬੰਧੀ ਕਿਸੇ ਨੂੰ ਸ਼ਿਕਾਇਤ ਵੀ ਕੀਤੀ ਸੀ ਤੁਸੀਂ?
ਅਸੀਂ ਸ਼ਿਕਾਇਤ ਪਹਿਲਾਂ ਵੀ ਖਬਰਾਂ ਲੱਗਦੀਆਂ ਰਹੀਆਂ ਜੀ, ਬਸ ਕੁਛ ਨਹੀਂ ਹੁੰਦਾ ਜੀ, ਮਿਲੀ ਭੁਗਤ ਹੀ ਆ ਸਾਰੀ।
ਠੀਕ।
ਪੰਜਾਬ ਸਰਕਾਰ ਭਾਵੇਂ ਗੈਰ ਕਾਨੂੰਨੀ ਮਾਈਨਿੰਗ ਰੋਕਣ ਦੇ ਕਈ ਦਾਅਵੇ ਕਰ ਰਹੀ ਹੈ, ਪਰ ਫਿਰ ਵੀ ਮਾਈਨਿੰਗ ਮਾਫੀਆ ਰਾਤ ਦੇ ਹਨੇਰੇ 'ਚ ਨਾਜਾਇਜ਼ ਮਾਈਨਿੰਗ ਕਰਨ ਤੋਂ ਪਿੱਛੇ ਨਹੀਂ ਹਟ ਰਹੇ। ਇਸੇ ਤਰ੍ਹਾਂ ਦਾ ਹੀ ਇੱਕ ਮਾਮਲਾ ਸਾਹਮਣੇ ਆਇਆ ਹੈ ਕਸਬਾ ਮਾਹਿਲਪੁਰ ਤੋਂ ਕੁਝ ਕਿਲੋਮੀਟਰ ਦੀ ਦੂਰੀ ਤੇ ਸਥਿਤ ਪਿੰਡ ਹਵੇਲੀ ਵਿਖੇ, ਜਿੱਥੇ ਕਿ ਨਾਜਾਇਜ਼ ਮਾਈਨਿੰਗ ਬੰਦ ਹੋਣ ਦਾ ਨਾਮ ਨਹੀਂ ਲੈ ਰਹੀ। ਇੱਥੇ ਦੱਸ ਦਈਏ ਕਿ ਇਹ ਸਭ ਨਾਜਾਇਜ਼ ਰੇਤੇ ਦੀਆਂ ਗੱਡੀਆਂ ਮਾਹਿਲਪੁਰ ਦੇ ਮੁੱਖ ਚੌਂਕ ਤੋਂ ਬੇਖੌਫ ਹੋ ਕੇ ਲੰਘ ਰਹੀਆਂ ਹਨ ਤੇ ਪੁਲਿਸ ਪ੍ਰਸ਼ਾਸਨ ਇਹ ਸਭ ਚੁੱਪੀ ਧਾਰ ਕੇ ਬੈਠਾ ਹੈ। ਇਸ ਸੰਬੰਧੀ ਜਦੋਂ ਪੱਤਰਕਾਰਾਂ ਵੱਲੋਂ ਹੋ ਰਹੀ ਨਜਾਇਜ਼ ਮਾਈਨਿੰਗ ਨੂੰ ਲੈ ਕੇ ਛਾਪਾ ਮਾਰਿਆ ਤਾਂ ਉੱਥੇ ਹੀ ਰੇਤ ਮਾਫੀਆ ਵੱਲੋਂ ਹਵੇਲੀ ਦੇ ਚੋਅ ਵੀ ਨਜਾਇਜ਼ ਮਾਈਨਿੰਗ ਕਰਦਿਆਂ ਕਰੀਬ ਦਸ ਦਸ ਫੁੱਟ ਡੂੰਘੇ ਟੋਏ ਪਾਏ ਹੋਏ ਸਨ। ਇਸ ਸੰਬੰਧੀ ਪਿੰਡ ਦੇ ਹੀ ਵਾਤਾਵਰਣ ਪ੍ਰੇਮੀਆਂ ਵੱਲੋਂ ਮਾਈਨਿੰਗ ਮਾਫੀਆ ਦੇ ਖਿਲਾਫ ਪੁਲਿਸ ਨੂੰ ਗੁਪਤ ਸੂਚਨਾ ਵਿੱਚ ਸੂਚਿਤ ਵੀ ਕੀਤਾ ਜਾ ਚੁੱਕਾ ਹੈ, ਪਰ ਕੋਈ ਵੀ ਸੁਣਵਾਈ ਨਹੀਂ ਹੋ ਰਹੀ। ਉਹਨਾਂ ਦੱਸਿਆ ਕਿ ਉਹਨਾਂ ਵੱਲੋਂ ਚੋਅ ਵੱਲ ਵੀ ਜਾਣਾ ਛੱਡ ਦਿੱਤਾ ਗਿਆ ਹੈ, ਕਿਉਂਕਿ ਉਹਨਾਂ ਨੂੰ ਡਰ ਹੈ ਕਿ ਮਾਈਨਿੰਗ ਮਾਫੀਆ ਉਹਨਾਂ ਤੇ ਸ਼ੱਕ ਦੇ ਆਧਾਰ ਤੇ ਹਮਲਾ ਨਾ ਕਰ ਦੇਵੇ। ਉਧਰ ਜਦੋਂ ਵਿਭਾਗ ਦੇ ਅਧਿਕਾਰੀਆਂ ਐਸਡੀਓ ਹਰਜਿੰਦਰ ਸਿੰਘ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਕੋਈ ਵੀ ਤਸੱਲੀ ਬਖਸ਼ ਜਵਾਬ ਨਹੀਂ ਦਿੱਤਾ।